ਪ੍ਰਧਾਨ, ਬੰਦ ਕਰਦੇ ਆ ਕੰਮ ਜਿਵੇਂ ਚੱਲੀ ਜਾਂਦਾ, ਟਿੰਡ ਫੋੜੀ ਗੋਲ ਕਰਦੇ ਚੱਲ। ਛੱਡ ਦੇ, ਛੱਡ ਦੇ, ਇੱਥੇ ਹੀ ਖੜ ਦੇ।
ਇੱਥੇ ਵਧੀਆ ਰਹੇਗਾ।
ਚੱਕ ਲੈ, ਤੇਰੇ ਕੋਲੇ ਦਸ ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਲਿਆ ਤਾਂ ਤੇਰਾ ਕਿਸੇ ਨੇ ਕੋਈ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ।
ਮੇਰਾ ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਆ, ਇਹ ਖੱਸੀ ਕਰੀ ਜਾਂਦੇ ਆ ਉਹ ਇਹਨਾਂ ਨੂੰ। ਰੇਹੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ। ਭਜਾ ਤੇ ਭਈਏ ਜਾ ਕੇ ਵੇਖ ਲਓ, ਸਾਰੀਆਂ ਰੇਹੜੀ ਰੇਹੜੀ ਨੂੰ ਚੁਕਾ ਆਪਣੇ ਬੰਦੇ ਰੇਹੜੀ ਲਾ ਸਕਦੇ ਆ ਉੱਥੇ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੇਰਾ ਨੰਬਰ ਲੈ ਲਈ, ਚਾਚੇ ਦਾ ਨੰਬਰ ਲੈ ਲਈ, ਤੁਹਾਨੂੰ ਰੋਕ ਨਹੀਂ ਸਕਦਾ ਉੱਥੇ। ਜਿੱਥੇ ਮਰਜ਼ੀ ਰੇਹੜੀ ਲਾਓ, ਜਿੱਥੇ ਮਰਜ਼ੀ ਜਿਹੜੀ ਤੁਹਾਨੂੰ ਜਗ੍ਹਾ ਲੱਗਦੀ ਹੈ। ਭਈਆ ਇੱਕ ਵੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੰਦੇ ਉੱਥੇ। ਆਪਣੇ ਪੰਜਾਬੀਆਂ ਦੇ ਰੇਹੜੀਆਂ ਲੱਗਣਗੀਆਂ। ਜਿਹੜਾ ਕੋਈ ਕੰਮ ਕਰਦਾ, ਹੋਰ ਕਿਸੇ ਨੇ ਕੋਈ ਹੋਰ ਰੇਹੜੀ ਲਾਉਣੀ ਉਹ ਵੀ ਲਾ ਸਕਦਾ। ਪ੍ਰਧਾਨ, ਬੰਦ ਕਰਦੇ ਆ ਕੰਮ ਜਿਵੇਂ ਚੱਲੀ ਜਾਂਦਾ, ਟਿੰਡ ਫੋੜੀ ਗੋਲ ਕਰਦੇ ਚੱਲ। ਛੱਡ ਦੇ, ਛੱਡ ਦੇ, ਇੱਥੇ ਹੀ ਖੜ ਦੇ।
ਇੱਥੇ ਵਧੀਆ ਰਹੇਗਾ।
ਚੱਕ ਲੈ, ਤੇਰੇ ਕੋਲੇ ਦਸ ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਲਿਆ ਤਾਂ ਤੇਰਾ ਕਿਸੇ ਨੇ ਕੋਈ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ।
ਮੇਰਾ ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਆ, ਇਹ ਖੱਸੀ ਕਰੀ ਜਾਂਦੇ ਆ ਉਹ ਇਹਨਾਂ ਨੂੰ। ਰੇਹੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ।
ਹਾਂਜੀ, ਇੱਕ ਸੋਸ਼ਲ ਮੀਡੀਆ ਦੇ ਉੱਪਰ ਜੋ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਇੱਕ ਰੇਹੜੀ ਵਾਲੇ ਨੂੰ ਕੁਝ ਬੰਦੇ ਜਿਹੜੇ ਧਮਕਾ ਰਹੇ ਨੇ, ਤੇ ਇਸ ਵੀਡੀਓ ਦੇ ਸਬੰਧ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਕਿ ਬਠਿੰਡਾ ਪੁਲਿਸ ਵੱਲੋਂ ਅਜਿਹੇ ਕਿਸੇ ਵੀ ਅ, ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ, ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਊਗਾ। ਜਿਹੜੇ ਵੀ ਬੰਦੇ ਇਸ ਤਰ੍ਹਾਂ ਦੇ ਅ, ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਨਗੇ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਮੇਰੀ ਸਾਰਿਆਂ ਨੂੰ ਵੀ ਅਪੀਲ ਹੈ ਕਿ ਜਿੱਥੇ ਵੀ ਕੋਈ ਇੱਦਾਂ ਦਾ ਸ਼ਰਾਰਤੀ ਬੰਦਾ ਆ ਕੇ ਕਿਸੇ ਨੂੰ, ਅ, ਰੇਹੜੀ ਵਾਲੇ ਨੂੰ ਜਾਂ ਕਿਸੇ ਅ, ਜਿਹੜੇ ਅ, ਕੰਮ ਕਰ ਰਹੇ ਉਹਨਾਂ ਨੂੰ ਧਮਕਾਉਂਦਾ ਹੈ ਜਾਂ ਜਾਨ ਦੀ ਜਾਨ ਲਈ ਜਿਹੜਾ ਹੈਗਾ ਇੱਥੋਂ ਕਹਿ- ਕਹਿੰਦਾ ਹੈ, ਤਾਂ ਉਹਦੀ ਤੁਰੰਤ ਸੂਚਨਾ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ ਤੇ ਇਹਨਾਂ ਬੰਦਿਆਂ ਦੇ ਖਿਲਾਫ, ਇਹਨਾਂ ਸ਼ਰਾਰਤੀ ਬੰਦਿਆਂ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਨਾਲ ਹੀ ਬਾਕੀ ਜਿਹੜੇ ਅ, ਬ- ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਅਪੀਲ ਹੈ ਕਿ ਕਿਸੇ ਤਰ੍ਹਾਂ ਦੀ ਇਹ ਘਬਰਾਉਣ ਦੀ ਲੋੜ ਨਹੀਂ, ਬਠਿੰਡਾ ਪੁਲਿਸ ਸਾਰਿਆਂ ਦੇ ਨਾਲ ਹੈ। ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ, ਉਸ ਦੇ